ਜੋ ਦੌਰ ਸ਼ੁਰੂ ਹੋ ਚੁੱਕਿਆ ਬਲਾਕ ਸੰਮਤੀ ਦੀਆਂ ਚੋਣਾਂ ਦਾ, ਅਸੀਂ ਜ਼ਿਲ੍ਹਾ ਮੋਹਾਲੀ ਦੇ ਵਿੱਚ ਪਿੰਡ ਬੜੌਦੀ ਵਿਖੇ ਖੜੇ ਹਾਂ, ਜੋ ਕਿ ਜ਼ੋਨ ਨੰਬਰ 7 ਹੈ। ਇੱਥੇ ਜੋ ਗੁਰਮੀਤ ਸਿੰਘ ਢਕੋਰਾ ਨੇ, ਉਹ ਖੜੇ ਨੇ, ਉਮੀਦਵਾਰ ਨੇ ਕਾਂਗਰਸ ਪਾਰਟੀ ਵੱਲੋਂ। ਤੇ ਇਸ ਸਮੇਂ ਜੋ ਲੋਕ ਇਕੱਠੇ ਹੋਏ, ਉਹਨਾਂ ਦੇ ਨਾਲ ਗੱਲ ਕਰਦੇ ਆ, ਚਾਹ ਪੀ ਰਹੇ ਆ, ਚਾਹ ਪੀਂਦੇ ਪੀਂਦੇ ਆਪਾਂ ਕਰਦੇ ਆ ਗੱਲ ਤੇ ਬੀਬੀ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਅੱਜ ਵੋਟਾਂ ਵਾਸਤੇ ਆਏ ਹੋਏ ਤੁਹਾਡੇ ਕੋਲ ਬੰਦੇ, ਕੀ ਕਹਿਣਾ ਚਾਹੋਗੇ?
ਪਾਉਂਗੇ ਅਸੀਂ।
ਅੱਛਾ ਜੀ।
ਹਾਂ।
ਕਿਹਨੂੰ ਵੋਟਾਂ ਪਾਉਣ ਦਾ ਤੁਹਾਡਾ ਮਨ ਬਣਿਆ ਹੋਇਆ? ਕੀ ਚਾਹੁੰਦੇ ਤੁਸੀਂ ਸਰਕਾਰ ਤੋਂ? ਕੀ ਸਰਕਾਰ ਜੋ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਤੋਂ ਤੁਸੀਂ ਖੁਸ਼ ਹੈ ਜਾਂ ਨਿਰਾਸ਼ ਹੈ?
ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ, ਐਨੇ ਐਨੇ ਪੜ੍ਹੇ ਫਿਰਦੇ ਆ, ਡਿਗਰੀਆਂ ਕਰੀ ਫਿਰਦੇ ਆ।
ਅੱਛਾ ਜੀ।
ਉਹਨਾਂ ਨੂੰ ਰੁਜ਼ਗਾਰ ਤੇ ਮੱਥਾ।
ਤੇ ਰੁਜ਼ਗਾਰ ਦੀ ਗੱਲ ਹੋ ਰਹੀ ਹੈ, ਬੀਬੀ ਜੀ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਵੀ ਜੋ ਸਰਕਾਰ ਹੈ ਉਹ ਰੁਜ਼ਗਾਰ ਦੇਣ। ਤੇ ਤੁਸੀਂ ਕੀ ਚਾਹੁੰਦੇ ਹੋ ਹੋਰ ਵਿਕਾਸ ਦਾ, ਕੀ ਚਾਹੁੰਦੇ ਹੋ ਤੁਸੀਂ, ਕੀ ਕੀ ਹੋਣਾ ਚਾਹੀਦਾ?
ਹਾਂ ਜੀ, ਸਾਡੇ ਬੱਚੇ ਪੜ੍ਹੇ ਹੋਏ ਆ, ਉਹ ਵੀ ਵਿਹਲੇ ਫਿਰਦੇ ਆ ਜੀ, ਨੌਕਰੀ ਮਿਲਣੀ ਚਾਹੀਦੀ ਆ।
ਪਿੰਡ ਦੇ ਵਿੱਚ ਕੋਈ ਵਿਕਾਸ ਵਿਕੂਸ ਹੋਏ ਪਹਿਲਾਂ ਜਾਂ ਨਹੀਂ ਹੋਏ?
ਨਹੀਂ ਹੋਏ ਨਹੀਂ।
ਹੋਏ ਨਹੀਂ ਹੈਗੇ।
ਪੂਰਾ ਕਿਹਨੇ ਕਰਨੇ ਆ?
ਤੇ ਫਿਰ ਹੁਣ ਕੀ ਚਾਹੁੰਦੇ ਹੋ ਤੁਸੀਂ, ਪਿੰਡ 'ਚ ਕੀ ਵਿਕਾਸ ਹੋਣਾ ਚਾਹੀਦਾ?
ਨਾਲੀਆਂ ਸਾਡੀਆਂ ਨਹੀਂ, ਕੋਈ ਸੜਕਾਂ ਸਾਡੀਆਂ ਟੁੱਟੀਆਂ ਪਈਆਂ।
ਟੁੱਟੀਆਂ ਪਈਆਂ।
ਕਿਆ ਬਾਤ ਹੈ। ਤੇ ਇਹ ਤੋਂ ਮਾਤਾ ਜੀ, ਤੁਸੀਂ ਇੰਨਾ ਵਧੀਆ ਬੋਲਦੇ ਆ, ਹੋਰ ਕਦੇ ਤੁਸੀਂ ਸੋਚਿਆ ਨਹੀਂ ਮੈਂ ਹੀ ਇਲੈਕਸ਼ਨ ਲੜ ਲਵਾਂ, ਜੇ ਹੋਰ ਬੰਦੇ ਕੰਮ ਨਹੀਂ ਕਰਦੇ?
ਅਸਲ ਪਾਰਟੀਬਾਜ਼ੀ ਬਹੁਤ ਹੈ।
ਪਾਰਟੀਬਾਜ਼ੀ ਬਹੁਤ ਹੈ। ਇਹ ਤਾਂ ਹਰ ਪਿੰਡ 'ਚ ਹੈ ਜੀ ਪਾਰਟੀਬਾਜ਼ੀ।
ਪੂਰਾ ਬਹੁਤ ਹੀ ਹੈ, ਪੂਰਾ ਬਹੁਤ ਹੈ।
ਅੱਛਾ ਬੀਬੀ ਤਾਂ ਦੇਖੋ ਨਾਲ ਦੀ ਨਾਲ ਵੋਟਾਂ 'ਚ ਵੀ ਆਈ ਹੋਈ ਹੈ, ਨਾਲ ਕਿਆ ਸਵੈਟਰ ਬੁਣ ਰਹੇ ਕਿ ਕੋਟੀ? ਕੋਟੀ ਬੁਣ ਰਹੇ। ਇਹ ਪੋਤੇ ਵਾਸਤੇ ਬੁਣ ਰਹੇ ਹੈ?
ਹਾਂਜੀ, ਪੋਤੇ।
ਕਿਆ ਬਾਤ। ਤੇ ਦੇਖ ਸਕਦੇ ਹੋ ਤੁਸੀਂ ਕਿ ਵੀ ਜੋ ਪਹਿਲਾਂ ਤੋਂ ਹੀ ਬਜ਼ੁਰਗ ਮਾਤਾਵਾਂ ਕੰਮ ਕਰਦੀਆਂ ਘਰਾਂ ਦੇ ਵਿੱਚ, ਉਹ ਨਾਲੇ ਕੰਮ ਕਰੀ ਜਾਂਦੀਆਂ, ਨਾਲੇ ਆਪਣਾ ਸਵੈਟਰ ਕੋਟੀਆਂ ਬੁਣੀ ਜਾਂਦੀਆਂ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ, ਕੀ ਕੀ ਹੋਣਾ ਚਾਹੀਦਾ?
ਅਸੀਂ ਤਾਂ ਜੀ ਇਹੀ ਕਹਿੰਦੇ ਆ ਵੀ ਕਿਹੜੀ ਸਾਡੇ ਉੱਥੇ ਕੋਠੇ ਤੋਂ ਤਾਰਾਂ ਨਿਕਲਦੀ ਹੈ, ਉਹ ਕੱਢਣੀਆਂ ਚਾਹੀਦੀਆਂ ਜੀ।
ਹਾਂਜੀ। ਉਹ ਕੱਢਣੀਆਂ ਚਾਹੀਦੀਆਂ, ਉਹ ਖਤਰਾ, ਉਹ ਵੀ ਕਰੰਟ ਲੱਗ ਸਕਦਾ।
ਹਾਂ ਜੀ, ਲੱਗ।
ਤੁਸੀਂ ਪਹਿਲਾਂ ਕਿਸੇ ਐਮਐਲਏ ਨੂੰ ਨਹੀਂ ਮਿਲੇ ਜਾਂ ਕਿਸੇ ਜੋ ਤੁਹਾਡੀ ਜਿਹੜੇ ਪਿੰਡ ਦੇ ਲੀਡਰ ਆ ਉਹਨਾਂ ਨੂੰ ਨਹੀਂ ਕਿਸੇ ਨੂੰ ਕਿਹਾ?
ਨਹੀਂ ਜੀ, ਅਸੀਂ ਕਿਸੇ ਨੂੰ ਨਹੀਂ ਕਿਹਾ, ਕੋਈ ਘੁੰਮਣ ਵਾਲਾ ਸਾਡੇ ਹੈ ਹੀ ਨਹੀਂ ਤਾਂ।
ਅੱਛਾ ਜੀ। ਅੱਛਾ ਜੀ।
ਹਾਂ।
ਅੱਜ ਫਿਰ ਤੁਸੀਂ ਗੱਲ ਕਹਿਤੀ?
ਅੱਜ ਕਹਿਤੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੀਆਂ ਜਿਹੜੇ ਘਰ ਦੇ ਕੋਲੋਂ ਤਾਰਾਂ, ਇਹ ਤਾਂ ਵੈਸੇ ਖਤਰਨਾਕ ਹੈ ਵੀ ਬਿਜਲੀ ਵਾਲਿਆਂ ਨੂੰ ਆਪੇ ਚਾਹੀਦਾ।
ਹਾਂ ਜੀ ਹਾਂ, ਕੱਢੀਆਂ ਨਹੀਂ ਜੀ, ਅਸੀਂ ਬਹੁਤ ਕਿਹਾ ਉਹਨਾਂ ਨੂੰ।
ਬਹੁਤ ਕਿਹਾ।
ਕਈ ਗੱਲਾਂ ਕਹਿ ਲਿਆ ਸਰਪੰਚ।
ਭਾਈ, ਪ੍ਰਾਹੁਣਾ ਮੁੱਕਿਆ ਸਾਡਾ ਫੌਜੀ
ਪ੍ਰਾਹੁਣਾ ਮੁੱਕਿਆ ਜੀ ਸਾਡਾ।
ਅੱਛਾ ਜੀ।
ਹਾਂ।
ਉਹ ਤਾਰ ਨੂੰ ਫੜ।
ਹਾਂ।
ਅੱਛਾ ਜੀ, ਠੀਕ ਹੈ।
ਸਾਡੇ ਵਾਅਦੇ ਗਰੀਬਾਂ ਦਾ, ਗਰੀਬਾਂ ਨੂੰ ਵੀ ਕਿਸੇ ਮੁੜ ਕੇ ਆ ਕੇ ਪੁੱਛਿਆ?
ਉਹ ਨਹੀਂ ਪਾਇਆ ਹੈਗਾ।
ਨਹੀਂ, 1000 ਰੁਪਏ ਵੀ ਚਾਹੀਦਾ।
ਸਾਨੂੰ ਕਿਹੜੇ ਕੰਜਰ ਨੇ ਪਾਇਆ? ਸਾਡਾ ਕਿਸੇ ਕੰਜਰ ਨੇ ਪਾਇਆ ਨਹੀਂ 1000 ਰੁਪਈਆ। 1000 ਤਾਂ 1000, 10 ਰੁਪਈਏ ਨਹੀਂ ਪਾਇਆ।
ਦਿੱਤੇ ਹੈਗੇ ਉਹਨਾਂ ਨੇ।
ਸਾਡਾ ਬਿੱਲ ਮਾਫ ਨਹੀਂ ਵੀ ਬਿੱਲ ਮਾਫ ਹੈ ਸਾਡਾ, ਸਾਡਾ ਬਿੱਲ ਆਉਂਦਾ ਕਿਹੜੇ ਮਹੀਨੇ, ਕਦੇ 10,000 ਆ ਗਿਆ, ਕਦੇ 15,000 ਆ ਗਿਆ।
ਨਹੀਂ, 600 ਯੂਨਿਟ ਤਾਂ ਫ੍ਰੀ ਹੈ ਜੀ।
ਕਿੱਥੇ, ਸਾਨੂੰ ਤਾਂ ਆਉਂਦਾ ਭਾਈ। ਕਹਿੰਦੇ
ਅੱਛਾ, ਜ਼ਿਆਦਾ ਬਿਜਲੀ ਫੂਕਦੇ ਹੋਣੇ ਤੁਸੀਂ।
ਕਿਹੜੀ ਫੂਕੀ ਆ, ਹੁਣ ਏਸੀ ਤਾਂ ਹਰੇਕ ਹੀ ਲਾਉਂਦਾ।
ਹਾਂ, ਹੋਰ ਏਸੀ ਤਾਂ ਹਰੇਕ ਲਾਉਂਦਾ, ਦੋ ਦੋ ਚੱਲਦੇ ਲੋਕਾਂ ਦੇ।
ਜਾਣੀ ਕਿ ਯੂਨਿਟ ਵਧਣੀ ਚਾਹੀਦੀ, ਤੁਹਾਡਾ ਕਹਿਣ ਦਾ ਭਾਵ ਇਹ ਹੈ।
ਹਾਂਜੀ।
ਹਜ਼ਾਰ ਹਜ਼ਾਰ ਰੁਪਈਆ ਵੀ ਮਿਲਣਾ ਚਾਹੀਦਾ ਤੇ ਬਿਜਲੀ ਦੀ ਯੂਨਿਟ ਵੀ ਬਧਣੀ ਚਾਹੀਦੀ ਹੈ, ਤਾਰਾਂ ਵੀ ਬਦਲਣੀਆਂ ਚਾਹੀਦੀਆਂ ਤੇ ਜਿੱਥੇ ਪਿੰਡ ਦੇ
ਵਾਅਦੇ ਉਹ ਵੀ ਕਰਕੇ ਗਈ ਸੀ ਬੁੱਤ ਵਾਲੀ, ਉੱਥੇ ਖੜ ਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ 1000 ਰੁਪਈਆ ਆਊਗਾ।
ਕਈ ਗੱਲਾਂ ਸਾਹਮਣੇ ਆ ਰਹੀਆਂ ਕਿ ਵੀ ਜੋ ਅਜੇ ਵੀ ਜਿਹੜਾ ਤਾਣਾ ਬਾਣਾ ਉਲਝਿਆ ਹੋਇਆ ਇਹਨਾਂ ਚੋਣਾਂ ਦੇ ਵਿੱਚ ਇਹ ਦੇਖਣ ਨੂੰ ਮਿਲ ਰਿਹਾ ਹੈਗਾ। ਬਾਕੀ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਦੇਖਦੇ ਆ।
ਅੱਜ ਆ ਗਏ, ਕੱਲ ਨੂੰ ਹੋਰ ਆ।
ਕੱਲ ਨੂੰ ਇਹਨਾਂ ਨੇ ਵੀ ਮੁੱਕਰ ਜਾਣਾ।
ਇਹਨਾਂ ਨੇ ਵੀ ਮੁੱਕਰ ਜਾਣਾ।
ਫਿਰ ਵੋਟ ਫਿਰ ਆਪਣੀ ਮਰਜ਼ੀ ਨਾਲ ਪਾਉਂਗੇ?
ਨਾ ਨਾ ਜੀ, ਵੋਟ ਦਾ ਜਿੱਕਣਾ ਜਿਹੜਾ ਕੋਈ ਸਾਡੇ ਗੈਲ ਖੜੂਗਾ, ਅਸੀਂ ਉਹਨਾਂ ਗੈਲ ਖੜਾਂਗੇ।
ਜਿਹੜਾ ਸਾਡੇ ਨਾਲ ਖੜੂਗਾ, ਅਸੀਂ ਉਹਨਾਂ ਨਾਲ ਖੜਾਂਗੇ। ਕਿਆ ਬਾਤ ਚਾਹੀਦੀ ਹੈ ਜਾਂ ਕਿਵੇਂ ਹੈ, ਕਿਆ ਮਨ 'ਚ ਸੋਚਿਆ ਤੁਸੀਂ?
ਇਹੀ ਕਹਿੰਦੇ ਆ ਜੀ, ਪਰਮਾਤਮਾ ਦੇ ਰਾਹ ਚੱਲਣ ਵਾਲੇ ਬਸ ਉਹੀ ਪਰਮਾਤਮਾ ਉਹਨਾਂ ਦੀ ਸਹਾਇਤਾ ਕਰੇ ਬਸ।
ਹਾਂ, ਇਹ ਰੱਬ ਦੇ ਬੰਦੇ ਆ ਬਿਲਕੁਲ। ਕਹਿੰਦੇ ਸਤਬੁੱਧੀ ਦੇ। ਤੇ ਕਿਵੇਂ ਦਾ ਦੌਰ ਲੱਗਦਾ ਤੁਹਾਨੂੰ?
ਆਪਣਾ ਕਾਂਗਰਸ ਦਾ।
ਆਪਣਾ ਕਾਂਗਰਸ ਦਾ।
ਹਾਂ।
ਤੁਸੀਂ ਫਿਰ ਪੱਕੇ ਕਾਂਗਰਸੀ ਲੱਗਦੇ।
ਮੈਂ ਤਾਂ ਸ਼ੁਰੂ ਤੋਂ ਹੀ ਕਾਂਗਰਸੀ ਸੀ।
ਜੰਮਣਾ ਵੀ ਕਾਂਗਰਸੀ, ਮਰਨਾ ਵੀ ਕਾਂਗਰਸੀ।
ਨਹੀਂ।
ਮੈਂ ਸ਼ੁਰੂ ਤੋਂ ਕਾਂਗਰਸੀ।
ਹਾਂ, ਸਾਰਾ ਟੱਬਰ ਸਾਰੇ ਹੀ।
ਅੱਛਾ, ਕੀ ਕੀ ਕਹਿਣਾ ਚਾਹੋਗੇ?
ਆਮ ਆਦਮੀ ਪਾਰਟੀ ਦਾ।
ਦੇਖੋ, ਤੁਸੀਂ ਕਾਂਗਰਸੀ ਆ ਵੈਸੇ, ਚਲੋ ਉੱਦਾਂ ਮਤਲਬ ਇੱਕ ਸਪਸ਼ਟ ਰੂਪ 'ਚ ਉਹ ਗੱਲ ਕਰਿਓ ਜਿਹੜੀ ਮਤਲਬ ਸੋਲਿਡ ਗੱਲ ਹੋਵੇ, ਐਦਾਂ ਨਹੀਂ ਕੋਈ
ਉਹ ਐਤਕੀ ਅੱਗੇ ਨਹੀਂ ਆ ਸਕਦੀ।
ਅੱਛਾ ਜੀ, ਪਿਛਲੀ ਵਾਰ ਤੁਸੀਂ ਵੋਟਾਂ ਪਾਈਆਂ ਉਹਨਾਂ ਨੂੰ?
ਨਹੀਂ ਪਾਈਆਂ।
ਅੱਛਾ।
ਮੈਂ ਟਿੰਕੂ ਨੂੰ ਪਾਈਆਂ ਵੋਟਾਂ।
ਅੱਛਾ, ਟਿੰਕੂ ਨੂੰ ਪਾਈਆਂ।
ਹਾਂਜੀ। ਇਹ ਸਾਡੇ ਉਹ ਰਣਜੀਤ ਸਿੰਘ ਖੜੇ ਆ।
ਹਾਂਜੀ।
ਇਹ ਵੀ ਸਾਡਾ ਭਤੀਜਾ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਮੁੱਦਿਆਂ ਤੇ ਫੇਲ ਲੱਗਦੀ ਹੈ ਸਰਕਾਰ ਤੁਹਾਨੂੰ?
ਆ ਜਿਹੜੇ ਇਹਨਾਂ ਕੰਮ ਕਰ ਰਹੀ ਹੈ, ਕੋਈ ਕੰਮ ਹੀ ਨਹੀਂ ਕਰਿਆ ਜੀ। ਤੀਵੀਆਂ ਨੂੰ ਪੈਸੇ ਨਹੀਂ ਦਿੱਤੇ, ਹੋਰ ਬਹੁਤ ਚੀਜ਼ਾਂ ਮੰਨੀਆਂ, ਉਹ ਨਹੀਂ ਕਰੀਆਂ, ਕਿਸੇ ਪਿੰਡਾਂ ਨੂੰ ਗ੍ਰਾਂਟ ਨਹੀਂ ਦਿੱਤੀ, ਉਹਨਾਂ ਤੇ ਫੇਲ ਲੱਗਦੀ ਹੈ।